ਕੋਈ ਵਿਚਾਰਾ ਨਵੀਂ-ਨਵੀਂ ਕਾਰ ਖਰੀਦ ਕੇ ਪੂਰੀ ਤੇਜ਼ ਭਜਾ ਕੇ ਦੇਖ ਰਿਹਾ ਸੀ ਕਿ ਕਿੰਨੀ ਕੁ ਤੇਜ਼ ਭੱਜਦੀ ਆ। ਇੰਨੇ ਚਿਰ ਨੂੰ ਇੱਕ ਪਾਸੇ ਤੋਂ ਇੱਕ ਛੋਟਾ ਜਿਹਾ ਵੱਟਾ ਆਇਆ ਤੇ ਕਾਰ 'ਚ ਵੱਜਿਆ। ਉਹਨੇ ਉੱਤਰ ਕੇ ਦੇਖਿਆ ਤਾਂ ਸੜਕ ਦੇ ਕਿਨਾਰੇ ਇੱਕ ਛੋਟੇ ਜਿਹੇ ਬੱਚੇ ਦੇ ਸਿਵਾਏ ਹੋਰ ਕੋਈ ਵੀ ਨਹੀਂ ਸੀ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਇੰਨਾ ਛੋਟਾ ਬੱਚਾ ਵੱਟਾ ਵੀ ਮਾਰ ਸਕਦਾ ਹੈ। ਜਦੋਂ ਉਹ ਬੱਚੇ ਕੋਲੇ ਗਿਆ ਤਾਂ ਉਸ ਬੱਚੇ ਨੇ ਹੱਥ ਜੋੜ ਲਏ, ਮੁਆਫੀ ਮੰਗੀ ਤੇ ਕਿਹਾ ਕਿ ਵੱਟਾ ਉਹਨੇ ਮਾਰਿਆ। ਬੱਚਾ ਕਹਿਣ ਲੱਗਾ, ਮੈਨੂੰ ਇਸ ਲਈ ਮੁਆਫ ਕਰ ਦਿਓ ਜੀ, ਪਰ ਮੈਂ ਬਹੁਤ ਚਿਰ ਤੋਂ ਆਪਣੇ ਵਿੱਤ ਮੁਤਾਬਕ ਆਉਂਦੇ ਜਾਂਦੇ ਰਾਹੀਆਂ ਨੂੰ ਆਵਾਜ਼ਾਂ ਮਾਰ ਰਿਹਾ ਸੀ, ਪਰ ਕੋਈ ਵੀ ਮੇਰੀ ਆਵਾਜ਼ ਨਹੀਂ ਸੁਣ ਰਿਹਾ ਸੀ। ਮੇਰੀ ਛੋਟੀ ਭੈਣ ਦੀ ਵੀਲਚੇਅਰ ਡੂੰਘੀ ਖਾਈ 'ਚ ਡਿੱਗ ਪਈ ਆ ਤੇ ਮੈਂ ਉਹਨੂੰ ਕੱਢਣ ਤੋਂ ਅਸਮਰੱਥ ਹਾਂ। ਇਸੇ ਲਈ ਮੈਂ ਤੁਹਾਨੂੰ ਵੱਟਾ ਮਾਰ ਕੇ ਰੋਕਿਆ ਸੀ। ਉਹਨੇ ਆਪਣੀ ਗੱਡੀ ਇੱਕ ਪਾਸੇ ਪਾਰਕ ਕੀਤੀ, ਬੱਚੀ ਨੂੰ ਬਾਹਰ ਕੱਢਿਆ ਤੇ ਬੱਚੇ ਨੂੰ ਉੱਥੋਂ ਬਿਨਾਂ ਕੁਝ ਕਹੇ ਵਾਪਸ ਆ ਗਿਆ। ਉਹਨੇ ਆਪਣੀ ਨਵੀਂ ਕਾਰ 'ਚ ਪਏ ਹੋਏ ਡੈਂਟ ਨੂੰ ਵੀ ਨਹੀਂ ਕਢਾਇਆ ਸੀ, ਕਿਉਂਕਿ ਉਹਦਾ ਮੰਨਣਾ ਸੀ ਕਿ ਇਨਸਾਨ ਨੂੰ ਜ਼ਿੰਦਗੀ 'ਚ ਇੰਨਾ ਵੀ ਤੇਜ਼ ਤੇ ਬੇਧਿਆਨੇ ਹੋ ਕੇ ਨਹੀਂ ਭੱਜਣਾ ਚਾਹੀਦਾ ਕਿ ਕਿਸੇ ਨੂੰ ਆਪਣੀ ਤਕਲੀਫ ਦੱਸਣ ਲਈ ਸਾਨੂੰ ਵੱਟਾ ਮਾਰ ਕੇ ਰੋਕਣਾ ਪਵੇ, ਤੇ ਖਾਸ ਤੌਰ ਤੇ ਉਸ ਉੱਪਰ ਵਾਲੇ ਪ੍ਰਮਾਤਮਾ ਦਾ ਵੱਟਾ ਤਾਂ ਅਸੀਂ ਝੱਲ ਵੀ ਨਹੀਂ ਸਕਾਂਗੇ।